ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਕਾਰਵਾਈ ਤੇ ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ? ਜਿਹੜੇ ਪੁਲਿਸ ਵਾਲਿਆਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਸੀ, ਉਹਨਾਂ ਪੁਲਿਸ ਵਾਲਿਆਂ ਦੀ ਗ੍ਰਿਫਤਾਰੀ ਨਹੀਂ ਹੋਈ। ਆਖਿਰ ਉਹ ਰਿਸ਼ਤੇਦਾਰ ਕਿਹਦੇ ਨਿਕਲੇ ਨੇ? ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ ਫੌਜ ਦੇ ਜਿਹੜੇ ਸਾਡੇ ਨੌਜਵਾਨ ਨੇ, ਅਕਸਰ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਕਰਨਲ ਮਾਮਲੇ ਦੇ ਵਿੱਚ ਕਿ ਜਿੰਨੀ ਵੀ ਆਰਮੀ ਹੈ, ਬੇਹੱਦ ਜ਼ਿਆਦਾ ਨਾਰਾਜ਼ ਹੋ ਚੁੱਕੀ ਹੈ। ਔਰ ਇਸ ਗੱਲ ਦਾ ਵੀ ਪਤਾ ਲੱਗ ਗਿਆ ਸੰਸਦ ਦੇ ਵਿੱਚ, ਯਾਨੀ ਜਿਨ੍ਹਾਂ ਬੰਦਿਆਂ ਨੂੰ ਬੋਲਣਾ ਚਾਹੀਦਾ ਸੀ, ਰਕਸ਼ਾ ਮੰਤਰੀ, ਸੈਨਾ ਦੇ ਰਕਸ਼ਾ ਮੰਤਰੀ ਕੌਣ ਨੇ? ਰਾਜਨਾਥ ਸਿੰਘ, ਜਿਹੜੇ ਕਿ ਇੱਕ ਪੰਜਾਬੀ ਬੰਦੇ ਨੇ, ਪੰਜਾਬੀ। ਇਹ ਮੈਂ ਪਹਿਲਾਂ ਹੀ ਦੱਸਣਾ ਚਾਹੁੰਦਾ ਕਿ ਰਾਜਨਾਥ ਸਿੰਘ ਜਿਹੜੇ ਰਕਸ਼ਾ ਮੰਤਰੀ ਹੈ ਸੈਨਾ ਦੇ, ਉਹ ਪੰਜਾਬੀ ਨੇ। ਔਰ ਦੂਜੇ ਪਾਸੇ ਆ ਜਾਂਦੇ ਆ ਨਾਨਕ ਸਿੰਘ, ਐਸਐਸਪੀ ਪਟਿਆਲੇ ਦੇ। ਇਹਨਾਂ ਦੋਵਾਂ ਦੇ ਵਿੱਚੋਂ, ਬਾਕੀ ਦੇ ਨੇਤਾਵਾਂ ਨੂੰ ਛੱਡੋ, ਇਹਨਾਂ ਦੋਵਾਂ ਦੇ ਵਿੱਚੋਂ ਕਿਸੇ ਦੀ ਪ੍ਰਤੀਕਿਰਿਆ ਨਹੀਂ ਆਈ। ਯਾਨੀ ਐਸਐਸਪੀ ਨਾਨਕ ਸਿੰਘ ਹੈ ਜਿਹੜੇ, ਇਹ ਤਾਂ ਲਗਾਤਾਰ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ ਉਹਨਾਂ ਲੋਕਾਂ ਨੂੰ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ। ਔਰ ਬਾਕੀ ਦੇ ਜਿਹੜੇ ਰਿਸ਼ਤੇਦਾਰ ਨੇ, ਉਹ ਵੀ ਮੈਂ ਤੁਹਾਨੂੰ ਦੱਸੂਗਾ ਕਿ ਕਿਹਨਾਂ ਦੇ ਨੇ। ਆਪਣੇ ਆਪ ਦੇ ਵਿੱਚ ਜਦੋਂ ਸੈਨਾ ਕੋਈ ਸਰਜੀਕਲ ਸਟ੍ਰਾਈਕ ਕਰ ਦਿੰਦੀ ਹੈ, ਤਾਂ ਫੇਰ ਆਪਣੀ ਜਿਹੜੀ ਕਿ ਨੰਬਰ ਬਣਾਉਣ ਦੇ ਲਈ ਇਹ ਜਹਾਜ਼ ਦੇ ਉੱਤੇ ਜਾ ਕੇ ਯਾਨੀ ਵਰਦੀ ਵੀ ਪਾ ਲੈਂਦੇ ਨੇ, ਉੱਥੇ ਸਨਮਾਨ ਵੀ ਕਰਦੇ ਨੇ। ਯਾਨੀ ਬਹੁਤ ਸਾਰਾ ਝੂਠ ਮੂਠ ਦਾ ਪਲੰਦਾ ਬਣਾ ਕੇ ਸੈਨਾ ਦੇ ਸਾਹਮਣੇ ਖੜਦੇ ਨੇ ਔਰ ਦੇਸ਼ ਨੂੰ ਇਹ ਦਿਖਾਉਂਦੇ ਆ ਕਿ ਅਸੀਂ ਰਕਸ਼ਾ ਮੰਤਰੀ ਆ ਤੇ ਅਸੀਂ ਸੈਨਾ ਦੇ ਹੱਕ ਦੇ ਵਿੱਚ ਖੜੇ ਆ। ਕਿਉਂਕਿ ਜਿਹੜਾ ਇਹਨਾਂ ਦਾ ਕਾਲਾ ਚਿਹਰਾ ਸੰਸਦ ਦੇ ਵਿੱਚ ਸਾਹਮਣੇ ਆਇਆ, ਉਹੀ ਮੈਂ ਤੁਹਾਡੇ ਸਾਹਮਣੇ ਧਰੂੰਗਾ। ਜਿਹੜੀ ਇਹ ਵੀਡੀਓ ਹੈ, ਇਹਦੇ ਵਿੱਚ ਆਰਮੀ ਦੇ ਨੌਜਵਾਨ ਕੀ ਕਹਿ ਰਹੇ ਨੇ? ਕਹਿੰਦੇ ਜਿਹਨੂੰ ਸਾਹਮਣੇ ਆਉਣਾ ਚਾਹੀਦਾ, ਕਿਉਂ ਨਹੀਂ ਆਇਆ, ਵਜ੍ਹਾ ਕੀ ਹੈ? ਰਕਸ਼ਾ ਮੰਤਰੀ ਰਾਜਨਾਥ ਸਿੰਘ ਨੇ, ਤੇ ਫਿਰ ਰਾਜਨਾਥ ਸਿੰਘ ਦਾ ਬਿਆਨ ਕਿਉਂ ਨਹੀਂ ਆਉਂਦਾ ਜਾਂ ਫਿਰ ਉਹਨਾਂ ਦੇ ਉੱਤੇ ਕਾਰਵਾਈ ਠੋਸ ਕਿਉਂ ਨਹੀਂ ਹੁੰਦੀ? ਪੂਰੀ ਖਬਰ ਸੁਣੋ, ਕਿਉਂਕਿ ਆਰਮੀ, ਦਰਅਸਲ ਇਹ ਆਰਮੀ ਦੇ ਨੌਜਵਾਨ ਕਹਿ ਰਹੇ ਨੇ ਔਰ ਸੰਸਦ ਦੇ ਵਿੱਚ ਜਿਹੜੇ ਬੰਦੇ ਨੇ ਮੁੱਦਾ ਚੱਕਿਆ, ਉਹ ਵੀ ਤੁਹਾਡੇ ਸਾਹਮਣੇ ਧਰਦੇ ਆ ਵੀ ਬੰਦਾ ਕੌਣ ਹੈ। ਸੁਣੋ।
करें। और एक चीज और कि जिनको बोलना चाहिए था, जो अपने आप को रक्षा मंत्री जी कहलाते हैं, सेना के रक्षा मंत्री जी कहलाते हैं, वो क्यों नहीं बोल रहे? सेना के नाम पर जो लोग वोट बटोरते हैं, चाहे वो पक्ष के हों चाहे विपक्ष के, जब कोई सेना अच्छा काम करती है तो उसकी वाहवाही लूटने के लिए, भाषण देने के लिए दुनिया भर के सांसद और एमपी एमएलए खड़े हो जाते हैं। आज क्यों चुप हैं सब?
पंजाब में आम आदमी पार्टी की सरकार पूरी तरह से इस मामले के अंदर विफल रही है। ना तो दोषियों के खिलाफ त्वरित कार्रवाई की गई और ना ही पीड़ित परिवार को न्याय मिला। यह एक फेलियर है लॉ एंड ऑर्डर का भी और मानवता का भी। सभापति जी, मैं आपके माध्यम से केंद्र सरकार से आग्रह करता हूं कि इस मामले को गंभीरता से लेते हुए तुरंत सीबीआई जांच के आदेश दे।
देश में कोई बोलने वाला नहीं है।
ज़मीर जिंदा है तो कम से कम आवाज उठाओ। जो मेरे को पता है, हम लोग सिर्फ बोल ही सकते हैं, क्योंकि करने वाले लोगों ने चूड़ियां पहन रखी है। जिन्हें एक्शन लेना है वो चूड़ियां पहनकर बैठे हैं। कम से कम हम अपने बोलकर दिल की भड़ास तो निकालें। तो जो लोग कुछ नहीं कर सकता, बोलो, आवाज उठाओ। आवाज नहीं उठा सकते तो वीडियो शेयर करके सहमति जताओ। और ये जो चूड़ियां पहनकर बैठे हैं, जिन लोगों का एक्शन लेना चाहिए, उनको बोलो कि अगर आप इसी तरह चूड़ियां पहनकर बैठे हो तो जिस पद पर हो उस पद को त्याग दो, ताकि वहां कोई काबिल आदमी आए और ऐसे लोगों को लठ बजाए। बाकी वीडियो देखें और शेयर करें।
दोषी पुलिसकर्मियों को गिरफ्तार किया जाए और यह सुनिश्चित किया जाए कि देश के किसी भी नागरिक को भविष्य में इस तरह की जिल्लत का सामना ना करना पड़े।
आवर के अंदर मैंने ये मुद्दा उठाया।
ਸਿਰਫ ਇੱਕ ਸੰਸਦ ਨੇ ਮੁੱਦਾ ਚੱਕਿਆ। ਸੰਸਦ ਦੇ ਵਿੱਚ ਰਾਜਨਾਥ ਸਿੰਘ ਪੂਰੀ ਸੈਨਾ ਦੇ ਸੈਨਾਪਤੀ ਕਹਾਉਂਦੇ ਨੇ ਆਪਣੇ ਆਪ ਨੂੰ, ਯਾਨੀ ਰੱਖਿਆ ਮੰਤਰੀ ਕਹਾਉਂਦੇ ਨੇ, ਪਰ ਉਹਨਾਂ ਦੇ ਬਿਆਨ ਕਿਉਂ ਨਹੀਂ ਆਉਂਦੇ? ਔਰ ਨਾਨਕ ਸਿੰਘ ਐਸਐਸਪੀ, ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਗ੍ਰਿਫਤਾਰੀ ਕਿਉਂ ਨਹੀਂ ਪਾਈ? ਹਲੇ ਤੱਕ ਕਿਉਂ ਨਹੀਂ ਪਾਈ? ਵਜ੍ਹਾ ਕੀ ਹੈ ਇਹਦੇ ਪਿੱਛੇ ਦਾ ਮਾਮਲਾ? ਯਾਨੀ ਇੱਕ ਤਾਂ ਰਾਜਨਾਥ ਸਿੰਘ ਦਾ ਕੋਈ ਨਾ ਕੋਈ ਜ਼ਰੂਰ ਰਿਸ਼ਤੇਦਾਰ ਹੋਣਾ, ਇਸ ਕਰਕੇ ਇਸ ਬੰਦੇ ਨੇ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਔਰ ਉਹਨਾਂ ਨੂੰ ਬਚਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਰ ਪੰਜਾਬ ਦੀ ਜਨਤਾ ਸਮਝ ਚੁੱਕੀ ਹੈ, ਪੰਜਾਬ ਦਾ ਜਿਹੜਾ ਸਿਸਟਮ ਹੈ, ਇਹਦੇ ਵਿੱਚ ਵਾਕਈ ਕੈਂਸਰ ਵੜ ਚੁੱਕਿਆ, ਜਿਹੜਾ ਕਿ ਹੁਣ ਜੜ੍ਹਾਂ ਤੋਂ ਉਖਾੜਨ ਦੀ ਲੋੜ ਪੈ ਗਈ ਹੈ। ਔਰ ਇੱਕ ਗੱਲ ਤੁਹਾਨੂੰ ਮੈਂ ਹੋਰ ਵੀ ਦੱਸ ਦਿੰਦਾ, ਜੇਕਰ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਨਾ ਹੋਈ ਤੇ ਸੈਨਾ ਖੁਦ ਆਪਣੇ ਬਲ ਪ੍ਰਯੋਗ ਦਾ ਯਾਨੀ ਪ੍ਰਯੋਗ ਕਰਨਾ ਉਹਨਾਂ ਨੇ, ਫੇਰ ਇਹਨਾਂ ਪੁਲਿਸ ਵਾਲਿਆਂ ਨੂੰ ਚੱਕਣਾ ਵੀ ਹੈ ਤੇ ਕੁੱਟਣਾ ਵੀ ਹੈ। ਇਹ ਗੱਲ ਤੈਅ ਹੋ ਚੁੱਕੀ ਹੈ। ਵੀਡੀਓ ਲੰਬੀ ਹੈ, ਆਰਮੀ ਦੇ ਚੈਨਲਾਂ ਤੋਂ ਪੈ ਰਹੀ ਹੈ ਕਿ ਜੇਕਰ ਸਾਨੂੰ ਰੱਖਿਆ ਮੰਤਰੀ ਜਾਂ ਪ੍ਰਧਾਨ ਮੰਤਰੀ ਨੇ ਨਿਆਂ ਨਾ ਦਿਵਾਇਆ, ਯਾਨੀ ਸੀਬੀਆਈ ਜਾਂਚ ਜੇਕਰ ਕੇਂਦਰ ਰੋਕ ਦਿੰਦਾ, ਤਾਂ ਫੇਰ ਸੈਨਾ ਆਪਦਾ ਬਲ ਪ੍ਰਯੋਗ ਕਰੂਗੀ ਔਰ ਉਸ ਤੋਂ ਬਾਅਦ ਇਹਨਾਂ ਪੁਲਿਸ ਵਾਲਿਆਂ ਨੂੰ ਚੱਕਣਾ ਵੀ ਤੈਅ ਹੈ, ਇਹਨਾਂ ਨੂੰ ਕੁੱਟਣਾ ਵੀ ਤੈਅ ਹੈ, ਕਿਉਂਕਿ ਸੈਨਾ ਚਾਹੁੰਦੀ ਹੈ ਕਿ ਉਹਨਾਂ ਨੂੰ ਸਜ਼ਾ ਮਿਲੇ। ਬਹੁਤ ਸਾਰੇ ਨੌਜਵਾਨ ਆਪਣੇ ਆਪਣੇ ਚੈਨਲਾਂ ਦੇ ਉੱਤੇ ਵੀਡੀਓ ਪਾ ਰਹੇ ਨੇ ਕਿ ਜਿਹੜੇ ਪੁਲਿਸ ਵਾਲਿਆਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਉਹ ਬੰਦੇ ਸੁੱਕੇ ਤਾਂ ਨਹੀਂ ਜਾਣੇ ਚਾਹੀਦੇ। ਉਹ ਤਾਂ ਕਹਿੰਦੇ ਨੇ ਵੀ ਸੈਨਾ ਦੇ ਹਵਾਲੇ ਇੱਕ ਵਾਰੀ ਕਰ ਦਿਓ, ਉਸ ਤੋਂ ਬਾਅਦ ਚਾਹੇ ਜੇਲ੍ਹ ਭੇਜੋ, ਚਾਹੇ ਜਿੱਥੇ ਮਰਜ਼ੀ ਭੇਜੋ, ਪਰ ਇੱਕ ਵਾਰ ਸਾਡੀ ਸੈਨਾ ਦੇ ਇਹਨਾਂ ਨੂੰ ਯਾਨੀ ਹਵਾਲੇ ਕਰਨਾ ਚਾਹੀਦਾ, ਜਿਹੜਾ ਕਿ ਇਹਨਾਂ ਨੂੰ ਐਸਾ ਸਬਕ ਸਿਖਾਵਾਂਗੇ, ਉਸ ਤੋਂ ਬਾਅਦ ਨਾ ਤਾਂ ਕਦੇ ਸੈਨਾ ਦੇ, ਉਹ ਕਹਿੰਦੇ ਸੈਨਾ ਛੱਡੋ ਤੁਸੀਂ, ਆਮ ਬੰਦੇ ਦੇ ਵੀ ਇਹ ਗਲ ਨਹੀਂ ਪਊਗੀ ਪੁਲਿਸ ਜਿਹੜੀ ਜਿਨ੍ਹਾਂ ਨੇ ਕੁੱਟਿਆ। ਯਾਨੀ ਪੁਲਿਸ ਬਹੁਤ ਸਾਰੇ ਚੰਗੇ ਕੰਮ ਵੀ ਕਰਦੀ ਹੈ। ਕੱਲ੍ਹ ਮੈਂ ਇੱਕ ਪੁਲਿਸ ਦੇ ਹੱਕ ਦੇ ਵਿੱਚ ਵੀਡੀਓ ਪਾਈ ਹੈ, ਜਿਹੜਾ ਪਾਸਟਰ ਫੜਿਆ ਗਿਆ ਬਜਿੰਦਰ ਸਿੰਘ, ਉਸ ਬੰਦੇ ਨੂੰ ਜਿਹੜੀ ਸਜ਼ਾ ਮਿਲੀ ਹੈ, ਉਹ ਵੀ ਬਹੁਤ ਵਧੀਆ ਹੈ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਉੱਥੇ ਬਹੁਤ ਜ਼ਿਆਦਾ, ਯਾਨੀ ਸਾਡੇ ਲੋਕ ਸਲਾਹੁਣਾ ਕਰ ਰਹੇ ਆ ਪੰਜਾਬ ਦੀ ਪੁਲਿਸ ਦੀ। ਪਰ ਜਿੱਥੇ ਪੁਲਿਸ ਗਲਤ ਹੈ, ਉੱਥੇ ਡਟ ਕੇ ਇਹਨਾਂ ਦੇ ਖਿਲਾਫ ਬੋਲਣਾ ਵੀ ਬਣਦਾ ਹੈ, ਕਿਉਂਕਿ ਇਹ ਲੋਕਤੰਤਰ ਹੈ। ਜੇਕਰ ਪ੍ਰਧਾਨ ਮੰਤਰੀ ਵੀ ਗਲਤ ਹੈ ਤਾਂ ਲੋਕ ਉਹਨੂੰ ਵੀ ਕਹਿਣਗੇ। ਕੱਲੀ ਪੁਲਿਸ ਦੀ ਕੀ ਮਜਾਲ ਹੈ ਕਿ ਪੁਲਿਸ ਗਲਤ ਕਰੇ ਤੇ ਜਨਤਾ ਨਾ ਬੋਲੇ।
ਕਿਉਂਕਿ ਜਦੋਂ ਪੁਲਿਸ ਦੇ ਨਾਲ ਗਲਤ ਹੁੰਦਾ, ਉਦੋਂ ਵੀ ਜਨਤਾ ਬਚਾਉਂਦੀ ਹੈ ਪੁਲਿਸ ਨੂੰ। ਆਹ ਲੁਧਿਆਣੇ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿੱਥੇ ਭਈਆਂ ਨੇ ਇੱਕ ਪੁਲਿਸ ਵਾਲੇ ਨੂੰ ਕੁੱਟਣਾ ਯਾਨੀ ਸ਼ੁਰੂ ਹੀ ਕਰ ਦਿੱਤਾ ਸੀ। ਤੇ ਉੱਥੇ ਕੌਣ ਜਾਂਦਾ? ਸਾਡੇ ਨਿਹੰਗ ਸਿੰਘ ਆਮ ਬੰਦਿਆਂ ਨੇ ਯਾਨੀ ਉਹਨੂੰ ਬਚਾਇਆ। ਕੁਛ ਹੀ ਟਾਈਮ ਪਹਿਲਾਂ ਦੀ ਵੀਡੀਓ ਹੈ। ਸੋ ਇਸ ਕਰਕੇ ਕਹਿਣਾ, ਜਿੰਨੇ ਵੀ ਨਾਗਰਿਕ ਆਪਾਂ ਪੰਜਾਬ ਦੇ ਆ ਜਾਂ ਹਿੰਦੁਸਤਾਨ ਦੇ ਆ, ਜਿਹਦੇ ਨਾਲ ਵੀ ਧੱਕਾ ਹੁੰਦਾ, ਉਹ ਚਾਹੇ ਪੁਲਿਸ ਵਾਲਾ, ਚਾਹੇ ਕੋਈ ਆਰਮੀ ਦਾ ਨੌਜਵਾਨ ਹੈ, ਚਾਹੇ ਕੋਈ ਆਮ ਵਿਅਕਤੀ ਹੈ, ਜੇਕਰ ਪੰਜਾਬੀ ਸਾਡੇ ਇੱਕ ਦੂਜੇ ਦੇ ਹੱਕ ਦੇ ਵਿੱਚ ਖੜਦੇ ਆ, ਤਾਂ ਹੀ ਸਾਡਾ ਪੰਜਾਬ ਦਾ ਇਹ ਸੰਤੁਲਨ ਹੈ ਜਿਹੜਾ ਮਾੜਾ ਮੋਟਾ ਬਣਿਆ ਹੋਇਆ, ਤੇ ਨਹੀਂ ਤਾਂ ਪੰਜਾਬ ਨੂੰ ਦੱਬਣਾ ਬਹੁਤ ਸਾਰੇ ਲੰਬੇ ਸਮੇਂ ਤੋਂ ਸਰਕਾਰਾਂ ਨੇ ਵੀ ਪ੍ਰਯਾਸ ਕੀਤਾ ਹੈ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ। ਯਾਨੀ ਇਸੇ ਪੰਜਾਬ ਦੀ ਧਰਤੀ ਤੋਂ ਹੀ ਨੌਜਵਾਨ ਜਾਂਦੇ ਜਿਨ੍ਹਾਂ ਨੂੰ ਹੁਣ ਕੁੱਟਿਆ ਜਾ ਰਿਹਾ, ਜਿਵੇਂ ਕਿ ਕਰਨਲ ਸਾਹਿਬ ਇੱਕ ਪੰਜਾਬੀ ਨੇ, ਕੇਸਧਾਰੀ ਨੇ, ਕਿਉਂਕਿ ਉਹਨਾਂ ਨੇ ਇਹ ਵੀ ਗੱਲ ਕਹੀ ਸੀ, ਮੇਰੇ ਕੇਸ ਫੜ ਕੇ ਯਾਨੀ ਮੈਨੂੰ ਘੜੀਸਿਆ ਗਿਆ। ਤਾਂ ਉਹੀ ਪੰਜਾਬੀ ਸਾਡੇ ਉੱਤੇ ਆਪਦੇ ਪੰਜਾਬੀ ਜ਼ੁਲਮ ਕਰ ਰਹੇ ਆ। ਯਾਰ, ਕਮਾਲ ਹੋ ਗਿਆ। ਇੱਕ ਪਾਸੇ ਮੁਲਕਾਂ ਦੇ ਵਿੱਚ ਲੋਕ ਬੈਠੇ ਹੱਸਦੇ ਨੇ, ਕਹਿੰਦੇ ਆ ਸਰਕਾਰ ਪੰਜਾਬ ਦੇ ਵਿੱਚ ਸਿੱਖਾਂ ਦੀ ਹੈ, ਯਾਨੀ ਸਿੱਖ ਚਿਹਰੇ ਨੇ, ਆਪਣੇ ਆਪ ਨੂੰ ਪੰਜਾਬੀ ਨੇ, ਪਰ ਉਹ ਜ਼ੁਲਮ ਵੀ ਵੱਡੇ ਪੱਧਰ ਤੇ ਸਿੱਖਾਂ ਤੇ ਹੀ ਹੁੰਦਾ। ਉਹ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ ਹੋਵੇ, ਬੰਦੀ ਸਿੰਘਾਂ ਦੇ ਰੂਪ ਦੇ ਵਿੱਚ ਹੋਵੇ, ਚਾਹੇ ਆ ਕਰਨਲ ਸਿੰਘ ਕੁੱਟਿਆ ਗਿਆ, ਯਾਨੀ ਆਰਮੀ ਦਾ ਉਹ ਕਰਨਲ ਜਿਹਦੇ ਥੱਲੇ ਬਹੁਤ ਸਾਰੇ ਲੋਕ ਕੰਮ ਕਰਦੇ ਨੇ ਔਰ ਬਹੁਤ ਵੱਡੀ ਸ਼ਾਨ ਹੁੰਦੀ ਹੈ ਸਾਡੇ ਦੇਸ਼ ਦੇ ਲਈ, ਸਾਨੂੰ ਪ੍ਰੋਟੈਕਟ ਕਰਦੇ ਨੇ, ਪੂਰੇ ਦੇਸ਼ ਨੂੰ ਕਰਦੇ ਨੇ। ਤਾਂ ਹੁਣ ਪੰਜਾਬ ਵਾਲਿਓ, ਤੁਹਾਨੂੰ ਇੱਕੋ ਹੀ ਬੇਨਤੀ ਹੈ, ਜਿੰਨੇ ਭੈਣ ਭਰਾ ਤੁਸੀਂ ਇਸ ਗੱਲ ਦੀ ਸਹਿਮਤੀ ਜਤਾਓਗੇ ਤਾਂ ਤੁਸੀਂ ਇਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਆਪਣਾ ਆਪਣਾ ਯੋਗਦਾਨ ਜ਼ਰੂਰ ਪਾਉਣਾ। ਤਾਂ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।